ਸ਼ੀਤ ਲਹਿਰ ਦੇ ਕਾਰਨ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਵਿੱਚ ਛੁੱਟੀਆਂ ਤੇਰਾਂ ਜਨਵਰੀ ਤੱਕ ਵਧਾ ਦਿੱਤੀਆਂ ਗਈਆਂ ਸੀ ਤੇ ਅੱਜ ਤਕਰੀਬਨ ਵੀਹ ਦਿਨਾਂ ਦੇ ਬਾਅਦ ਪੰਜਾਬ ਦੇ ਵਿੱਚ ਸਕੂਲ ਖੁੱਲੇ ਤਾਂ ਸਕੂਲਾਂ ਦੇ ਵਿੱਚ ਵਿਦਿਆਰਥੀ ਨਾਮਾਤਰ ਹੀ ਵਿਖਾਈ ਦਿੱਤੇ ਤੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਹਾਜ਼ਰੀ ਨਾਮਾਤਰ ਰਹੀ, ਕਿਉਂਕਿ ਕੜਾਕੇ ਦੀ ਠੰਡ ਕਾਰਨ ਬੱਚੇ ਪੜ੍ਹਨ ਦੇ ਲਈ ਬਾਹਰ ਨਹੀਂ ਨਿਕਲੇ ਤੇ ਮਾਪੇ ਵੀ ਠੰਡ ਤੋਂ ਬਚਾਅ ਦੇ ਲਈ ਉਹਨਾਂ ਨੂੰ ਸਕੂਲ ਭੇਜਣ ਤੋਂ ਅਜੇ ਕਤਰਾਉਂਦੇ ਨਜ਼ਰ ਆਏ। ਤੇ ਜਦੋਂ ਸਕੂਲਾਂ ਦਾ ਦੌਰਾ ਕੀਤਾ ਗਿਆ ਤਾਂ ਵੇਖਣ ਨੂੰ ਮਿਲਿਆ ਕਿ ਕਈ ਥਾਵਾਂ ਤੇ ਬੱਚਿਆਂ ਦੀ ਹਾਜ਼ਰੀ ਵੀਹ ਤੋਂ ਤੀਹ ਫੀਸਦੀ ਹੀ ਰਹੀ ਤੇ ਸਕੂਲ ਪ੍ਰਬੰਧਕਾਂ ਦੇ ਮੁਤਾਬਿਕ ਜਦੋਂ ਛੁੱਟੀਆਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਬੱਚਿਆਂ ਨੂੰ ਸਕੂਲਾਂ ਵਿੱਚ ਦੁਬਾਰਾ ਆਉਣ ਲਈ ਤੇ ਪੜ੍ਹਾਈ ਨੂੰ ਲੀਹਾਂ ਤੇ ਲਿਆਉਣ ਲਈ ਇੱਕ ਦੋ ਦਿਨ ਦਾ ਸਮਾਂ ਲੱਗ ਹੀ ਜਾਂਦਾ ਹੈ। ਇਸ ਦੇ ਚਲਦੇ ਹੀ ਮਾਛੀਵਾੜਾ ਸਾਹਿਬ ਦੇ ਸਕੂਲ ਦਾ ਜਦੋਂ ਦੌਰਾ ਕੀਤਾ ਗਿਆ ਤਾਂ ਇੱਥੇ ਸਕੂਲ ਪ੍ਰਬੰਧਕਾਂ ਦੇ ਮੁਤਾਬਿਕ ਪਹਿਲਾਂ ਹੜ੍ਹਾਂ ਕਾਰਨ ਛੁੱਟੀਆਂ ਹੋਈਆਂ ਤੇ ਫਿਰ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਾਰਨ ਸਕੂਲਾਂ ਦੀ ਪੜ੍ਹਾਈ ਪ੍ਰਭਾਵਿਤ ਹੋਈ ਤੇ ਹੁਣ ਤਕਰੀਬਨ ਵੀਹ ਛੁੱਟੀਆਂ ਤੋਂ ਬਾਅਦ ਸਕੂਲ ਮੁੜ ਤੋਂ ਖੁੱਲੇ ਨੇ ਤਾਂ ਬੱਚਿਆਂ ਦੀ ਹਾਜ਼ਰੀ ਘੱਟ ਹੀ ਰਹੀ ਹੈ।
ਬੱਚੇ ਸਰ ਅੱਧੇ ਨਾਲੋਂ ਵੀ ਥੋੜ੍ਹੇ ਬਹੁਤ ਘੱਟ ਹੀ ਆਏ ਸੀ।
ਘੱਟ ਹੀ ਆਏ। ਇਹ ਅੱਗੇ ਵੀ ਘੱਟ ਆਉਂਦੇ ਜਾਂ ਆਏ ਹੁਣੇ?
ਹਾਂਜੀ, ਠੰਡ ਕਰਕੇ। ਨਹੀਂ, ਹੁਣ ਠੰਡ ਕਰਕੇ ਜਿਵੇਂ ਹੋ ਗਿਆ।
ਕੀ ਲੱਗਦਾ ਵੀ ਛੁੱਟੀਆਂ ਸੀਗੀਆਂ ਨਾਲ ਵੀ ਲੱਗਣੇ ਚਾਹੀਦੇ ਸਕੂਲ ਜਾਂ ਨਹੀਂ?
ਹਾਂਜੀ, ਜੇ ਇੱਕ ਸਾਈਡ ਦੀ ਆਪਾਂ ਗੱਲ ਕਰੀਏ ਕਿ ਪੜ੍ਹਾਈ 'ਤੇ ਲੋਸ ਹੋ ਰਿਹਾ ਸੀ, ਪਰ ਦੂਜੀ ਸਾਈਡ 'ਤੇ ਆਪਾਂ ਦੇਖੀਏ ਕਿ ਠੰਡ ਵੀ ਜ਼ਿਆਦਾ ਆ, ਪਰ ਸਕੂਲ ਲੱਗਣੇ ਚਾਹੀਦੇ ਆ।
ਵੀ ਠੰਡ ਜ਼ਿਆਦਾ
ਸਹੀ।
ਠੀਕ, ਛੁੱਟੀਆਂ ਹੋਣੀਆਂ ਚਾਹੀਦੀਆਂ ਅੱਗੇ?
ਨਹੀਂ ਸਰ, ਜਿਵੇਂ ਪੇਪਰ ਵੀ ਆ ਰਹੇ ਨੇ ਅੱਗੇ, ਫਿਰ ਛੁੱਟੀਆਂ ਘਰੇ ਤਾਂ ਪੜ੍ਹਾਈ ਹੁੰਦੀ ਨਹੀਂ ਸੀ।
ਹੂੰ ਆਨਲਾਈਨ ਕਲਾਸਾਂ ਲੱਗ
ਨਹੀਂ, ਔਨਲਾਈਨ ਨਹੀਂ ਲੱਗ ਰਹੀਆਂ ਸਰ।
ਜੇ ਲੱਗਣ?
ਫਿਰ ਹੋ ਸਕਦਾ।
ਕੀ ਨਾਮ ਆ?
ਅਰਸ਼ਦੀਪ।
ਕਲਾਸ?
ਸੱਤਵੀਂ।
ਠੰਡ ਬਹੁਤ ਜ਼ਿਆਦਾ।
ਹਾਂਜੀ।
ਅਹ ਸਕੂਲ ਲੱਗੇ ਨੇ ਅੱਜ, ਕਿੱਦਾਂ ਦਾ ਕੀ ਲੱਗਣੇ ਚਾਹੀਦੇ ਨੇ ਜਾਂ ਆਨਲਾਈਨ ਕਲਾਸਾਂ ਜਾਂ ਛੁੱਟੀ ਹੋਣੀ ਚਾਹੀਦੀ, ਕੀ ਲੱਗਦਾ?
ਜਦੋਂ ਤੱਕ ਧੁੱਪ ਨਹੀਂ ਨਿਕਲਦੀ, ਔਨਲਾਈਨ ਕਲਾਸਾਂ ਲੱਗਣੀਆਂ ਚਾਹੀਦੀਆਂ।
ਹਾਂ, ਠੰਡ ਜ਼ਿਆਦਾ ਹੈ ਨਾ।
ਹਾਂਜੀ।
ਅਹ ਠੀਕ ਹੈ। ਕਿੰਨੇ ਕੁ ਬੱਚੇ ਆਏ ਨੇ ਕਲਾਸ 'ਚ ਅੱਜ?
ਅੱਜ ਪੰਜ
ਨਹੀਂ,
ਪੰਜ ਬੱਚੇ ਆਏ ਨੇ।
ਪੰਜ ਬੱਚੇ। ਅ, ਅੱਗੇ ਕਿੰਨੇ ਹੁੰਦੇ ਨੇ ਬੱਚੇ?
ਅੱਗੇ ਚਾਲੀ ਪੰਤਾਲੀ ਬੱਚੇ।
ਵੀ ਬਹੁਤ ਘੱਟ ਆਏ ਨੇ ਬੱਚੇ।
ਹਾਂਜੀ।
ਕੀ ਨਾਮ ਆ?
ਮੇਰਾ ਨਾਮ ਵੰਸ਼ ਕੁਮਾਰ ਜੀ।
ਕਲਾਸ?
ਟੈਂਥ ਏ।
ਅ, ਅੱਜ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਸਕੂਲ ਖੁੱਲ੍ਹਾ, ਕਿੰਨੇ ਕੁ ਬੱਚੇ ਆਏ ਸੀ ਕਲਾਸ?
ਵੀਹ ਕੁ ਬੱਚੇ ਆਏ ਸੀਗੇ।
ਕਿੰਨੇ ਬੱਚੇ, ਕੁੱਲ ਕਿੰਨੇ ਬੱਚੇ ਆ?
ਟੋਟਲ
ਬਤਾਲੀ ਬੱਚੇ ਨੇ ਜੀ।
ਠੰਡ ਕਾਰਨ ਬੱਚੇ ਘੱਟ ਹੈ, ਕੀ ਕਰਦੇ ਜੀ ਨਾ?
ਠੰਡ ਕਾਰਨ ਬੱਚੇ, ਬਾਕੀ ਅੱਜ ਮਾਘੀ ਵੀ ਸੀਗੀ, ਲੋਹੜੀ ਤੋਂ ਬਾਅਦ ਇੰਨੇ ਬਾਅਦ ਇੰਨੇ ਦਿਨਾਂ ਬਾਅਦ ਸਕੂਲ ਖੁੱਲੇ ਆ, ਬੱਚੇ ਇੰਨੇ ਆਉਂਦੇ ਨਹੀਂਗੇ, ਤੁਹਾਨੂੰ ਪਤਾ ਹੀ ਹੈ।
ਕੀ ਲੱਗਦਾ ਠੰਡ ਦਾ ਕਾਰਨ ਵੀ ਲੱਗਦਾ ਕਿਤੇ ਨਾ ਕਿਤੇ?
ਠੰਡ ਦਾ ਕਾਰਨ ਵੀ ਆ ਕਿਤੇ ਨਾ ਕਿਤੇ, ਬਾਕੀ ਬੱਚਿਆਂ ਤੁਹਾਨੂੰ ਪਤਾ ਹੀ ਹੈ ਛੁੱਟੀ ਤੋਂ ਬਾਅਦ।
ਕੀ ਲੱਗਦਾ ਛੁੱਟੀਆਂ ਹੋਣੀ ਚਾਹੀਦੀਆਂ ਨੇ?
ਹੁਣ ਦੇਖੋ ਜੀ, ਪੇਪਰ ਸਾਡੇ ਆ ਗਏ, ਡੇਟ ਸ਼ੀਟ ਆ ਗਈ। ਜੇ ਇੱਕ ਪਾਸੋਂ ਕਹੀਏ ਠੰਡ ਵੀ ਬਹੁਤ ਆ ਤੇ ਦੂਜੇ ਪਾਸੋਂ ਸਾਡੀ ਪੜ੍ਹਾਈ ਵੀ ਅੱਗੋਂ ਬੋਰਡ ਦੀ ਡੇਟ ਸ਼ੀਟ ਵੀ ਆ, ਤਾਂ ਕਰਕੇ ਇੱਕ ਪਾਸੇ ਪੰਜਾਹ ਪਰਸੈਂਟ ਦਾ ਚਾਂਸ ਆ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ ਤੇ ਬਾਕੀ ਆਪਣੀ ਪੜ੍ਹਾਈ ਵੀ ਨੂੰ ਵੀ ਦੇਖਦੇ ਹੋਏ ਅਸੀਂ ਤਾਂ ਕਹਿੰਦੇ ਹਾਂ ਨਾ ਹੀ ਹੋਣ ਤੇ ਸਾਡੀ ਪੜ੍ਹਾਈ ਜਾਰੀ ਰਵੇ ਤੇ ਅੱਗੇ ਪੇਪਰ ਹੋ ਜਾਣ।
ਆਨਲਾਈਨ ਕਲਾਸਾਂ ਦੀ ਵੀ ਮੰਗ ਕਰਦੇ?
ਆਨਲਾਈਨ ਕਲਾਸਾਂ, ਇੰਨੀ ਪੜ੍ਹਾਈ ਆਨਲਾਈਨ ਤੇ ਨਹੀਂ ਹੁੰਦੀ, ਫਿਰ ਅੱਗੇ ਨੈੱਟ ਦੇ ਵੀ ਖਰਚੇ ਨੇ, ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਮੈਂ ਤਾਂ ਕਹਿੰਦਾ ਸਕੂਲ ਖੁੱਲ੍ਹ ਜਾਣ, ਥੋੜ੍ਹੀ ਠੰਡ ਘੱਟ ਜਾਣ ਤੇ ਥੋੜ੍ਹਾ ਟਾਈਮ 'ਚ ਬਦਲਾਅ ਆ ਜੇ ਤਾਂ ਤਾਂ ਵਧੀਆ ਰਹੂਗਾ ਆਪਣੇ ਸਕੂਲ ਨੂੰ।
ਦਸ ਪਰਸੈਂਟ ਤੋਂ ਤਾਂ ਵੱਧ ਬੱਚੇ ਨੇ, ਜਾਣੀ ਪਰਸੈਂਟੇਜ ਕਾਫੀ ਘੱਟ ਰਹੀ। ਜਦੋਂ ਵੀ ਸਕੂਲ ਖੁੱਲ੍ਹਦੇ ਆ, ਤਾਂ ਬੱਚਿਆਂ ਦੀ ਜਿਹੜੀ ਗਤੀ ਹੈ ਨਾ, ਉਹ ਲੀਹ ਤੇ ਆਉਣ ਨੂੰ ਟਾਈਮ ਲੱਗਦਾ ਆ। ਹੁਣ ਕੁਛ ਸਰਦੀ ਦਾ ਪ੍ਰਕੋਪ ਚੱਲ ਰਿਹਾ ਕਈ ਦਿਨਾਂ ਤੋਂ, ਜਿਹਦੇ ਕਰਕੇ ਬੱਚਿਆਂ ਦੀ ਗਿਣਤੀ ਕਾਫੀ ਪ੍ਰਭਾਵਿਤ ਆ। ਪਰਸੋਂ ਤੋਂ ਪ੍ਰੀ ਬੋਰਡ ਨੇ, ਅਸੀਂ ਗਰੁੱਪਾਂ ਦੇ ਵਿੱਚ, ਹਾਲਾਂਕਿ ਸਕੂਲ ਖੁੱਲ੍ਹਣ ਤੋਂ ਪਹਿਲਾਂ ਜਦ ਪਤਾ ਸੀ ਵੀ ਚੌਦਾਂ ਨੂੰ ਸਕੂਲ ਖੁੱਲ੍ਹਣੇ ਆ, ਤਾਂ ਪੇਰੈਂਟਸ ਨੂੰ ਉਹਨਾਂ ਦੇ ਗਰੁੱਪਾਂ ਵਿੱਚ ਬੜੇ ਸੁਨੇਹੇ ਲਾਏ ਗਏ ਵੀ ਬੱਚਿਆਂ ਨੂੰ ਭੇਜੋ, ਵੀ ਪ੍ਰੀ ਬੋਰਡ ਦੀ ਤਿਆਰੀ ਕਰਵਾਉਣ ਹਿੱਤ ਬੱਚੇ ਆਪਣਾ ਤਿਆਰ ਕਰਕੇ ਅੱਠਵੀਂ, ਦਸਵੀਂ, ਬਾਰ੍ਹਵੀਂ ਦੇ ਹੁਣ ਪ੍ਰੀ ਬੋਰਡ ਪਰਸੋਂ ਤੋਂ ਸ਼ੁਰੂ ਹੋਣੇ ਨੇ।
ਪਰ ਕਿਤੇ ਨਾ ਕਿਤੇ ਠੰਡ ਬਹੁਤ ਜ਼ਿਆਦਾ ਜੀ, ਦੇਖੋ ਆਮ ਬੰਦਾ ਜਿਹੜਾ ਕੋਈ ਇਹ ਤਾਂ ਬੱਚੇ ਵੀ ਛੋਟੇ ਮਾਪੇ ਘਰੋਂ ਕੱਢਣ ਨੂੰ ਕਤਰਾਉਂਦੇ ਨੇ, ਕਿਤੇ ਨਾ ਕਿਤੇ ਆਨਲਾਈਨ ਕਲਾਸਾਂ ਦਾ ਵੀ ਹੋਣਾ ਚਾਹੀਦਾ ਜੀ।
ਦੇਖੋ, ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਆ, ਪਰੰਤੂ ਠੰਡ ਪਹਿਲੀ ਵਾਰ ਨਹੀਂ ਪੈ ਰਹੀ, ਹਰ ਸਾਲ ਪੈਂਦੀ ਹੈ, ਠੀਕ ਹੈ, ਕਦੇ ਘੱਟ ਕਦੇ ਵੱਧ, ਪਰ ਪੜ੍ਹਾਈ ਦੇ ਜਿਹੜੇ ਦਿਨ ਨੇ ਉਹ ਇਹੀ ਨੇ, ਬੜੇ ਕਰੂਸ਼ੀਅਲ ਦਿਨ ਨੇ। ਕੁਛ ਸਮਾਂ ਦੇਖੋ, ਪਿਛਲਾ ਇਲੈਕਸ਼ਨ ਦੇ ਵਿੱਚ ਵੀ ਕੁਛ ਸਮਾਂ ਲੰਘਿਆ ਤੇ ਐਤਕੀ ਘੱਟੋ ਘੱਟ ਵੀਹ ਦਿਨ ਵਿੰਟਰ ਬ੍ਰੇਕ ਦੇ ਹੋ ਗਏ, ਤੇ ਉਹਦੇ ਨਾਲ ਪੜ੍ਹਾਈ ਦਾ ਤਾਂ ਲਾਸ ਹੁੰਦਾ ਹੀ ਆ ਬੱਚਿਆਂ ਦਾ। ਸਰਦੀ ਘਰ ਹੜ੍ਹਾਂ ਕਰਕੇ ਵੀ ਥੋੜ੍ਹੀਆਂ ਜਿਹੀਆਂ ਛੁੱਟੀਆਂ ਵਧੀਆਂ ਸੀਗੀਆਂ ਤੇ ਓਵਰਆਲ ਬੱਚਿਆਂ ਦੀ ਪੜ੍ਹਾਈ ਤਾਂ ਪ੍ਰਭਾਵਿਤ ਹੁੰਦੀ ਆ।
ਪਹਿਲਾਂ ਹੜ੍ਹਾਂ ਕਾਰਨ ਵੀ ਸਕੂਲ ਬੰਦ ਰਹੇ।
ਇਸ ਕਰਕੇ ਸਕੂਲ ਖੁੱਲ੍ਹਣੇ ਚਾਹੀਦੇ ਸੀਗੇ ਤੇ ਬੱਚਿਆਂ ਦੇ ਐਗਜ਼ਾਮ, ਕਿਉਂਕਿ ਦੋ ਫਰਵਰੀ ਤੋਂ ਤਾਂ ਫਾਈਨਲ ਐਗਜ਼ਾਮ ਸ਼ੁਰੂ ਨੇ ਜੀ ਅੱਠਵੀਂ ਔਰ ਬਾਰ੍ਹਵੀਂ ਦੇ, ਤੇ ਫਿਰ ਗਾਹਾਂ ਨਾਲ ਲੱਗਦੇ ਹੀ ਮੈਟ੍ਰਿਕ ਦੇ ਸ਼ੁਰੂ ਹੋ ਜਾਂਦੇ ਆ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।